ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰ ਹਾਏ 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 ਹਾਏ।
ਜਿਹੜੇ ਬਿਆਨ ਭਗਵੰਤ ਮਾਨ ਅੱਜ ਦਿੰਦਾ ਕਿ ਅਸੀਂ ਮੀਟਿੰਗਾਂ ਵੀ ਨਾਲ ਕਰਾਵਾਂਗੇ, ਮੀਟਿੰਗਾਂ ਤਾਂ ਪਹਿਲਾਂ ਵੀ ਉੱਨੀ ਤਰੀਕ ਵਾਲੀ ਨਾਲ ਹੀ ਕਰਵਾਈ ਹੈ, ਤੇ ਉਹ ਮੀਟਿੰਗ ਦੇ ਵਿੱਚ ਵਿਸ਼ਵਾਸਘਾਤ, ਪਿੱਠ ਵਿੱਚ ਖੰਜਰ ਮਾਰਨ ਵਾਲਾ ਰੋਲ ਭਗਵੰਤ ਮਾਨ ਦੀ ਸਰਕਾਰ ਨੇ ਨਿਭਾਇਆ।
ਜਿਸ ਸੀਐਮ ਨੂੰ ਬੋਲਣ ਦੀ ਪਤਾ, ਖੜਨਾ ਨਹੀਂ ਪਤਾ, ਠੀਕ ਆ, ਉਹ ਸੀਐਮ ਸਟੇਟ ਕੀ ਚਲਾਏਗਾ? ਜਿਸ ਸੀਐਮ ਤੋਂ ਇੱਕ ਆਪਣਾ ਘਰ ਨਹੀਂ ਸਾਂਭਿਆ ਗਿਆ, ਉਹ ਸਟੇਟ ਨੂੰ ਕਿਸ ਤਰ੍ਹਾਂ ਸਾਂਭੇਗਾ?
ਦੇ ਵਿੱਚੋਂ ਇੱਕ ਪਾਸੇ ਭਗਵੰਤ ਮਾਨ ਜੇ ਮੀਟਿੰਗਾਂ ਦੀ ਗੱਲ ਕਹਿੰਦਾ ਤੇ ਦੂਜੇ ਪਾਸੇ ਵੀ ਕਹਿੰਦਾ ਕਿ ਮੈਂ ਪੰਜਾਬ ਦੇ ਵਿੱਚ ਅੰਦੋਲਨ ਕਰ ਰਹੇ ਕਿਸਾਨਾਂ ਦੇ ਅੰਦੋਲਨ ਖਤਮ ਕਰਾ ਦੂੰ। ਨੌਜਵਾਨ ਤੋਂ ਲੈ ਕੇ ਬਜ਼ੁਰਗ ਕਿਸਾਨ ਤੱਕ ਅੰਦੋਲਨਾਂ ਦੇ ਵਿੱਚ ਜੁਟੇ ਹੋਏ ਆ ਜਦੋਂ ਤੋਂ ਆਮ ਆਦਮੀ ਦੀ ਸਰਕਾਰ ਆਈ ਹੈ। ਮੀਟਿੰਗਾਂ ਕਰ ਲੈਣਗੇ ਜਦੋਂ ਕੇਂਦਰ ਸਰਕਾਰ ਦਾ ਸੱਦਾ ਹੈ, ਇਹ ਕਿਹੜੀ ਵਿਚੋਲਗਿਰੀ ਨਿਭਾਊਗਾ? ਇਹਦਾ ਮਤਲਬ ਇਹ ਮਤਲਬ ਹੁਣ ਉੱਥੇ ਸੈਟਿੰਗ ਹੋ ਗਈ ਹੈ, ਸੰਧੀ ਪੈ ਗਈ ਹੈ, ਰਲ ਕੇ ਪੰਜਾਬ ਦੇ ਵਿੱਚ ਇਲੈਕਸ਼ਨ ਲੜਨੀ ਹੈ, ਖਾਕੀ ਨਿੱਕਰ ਵੀ ਪਾਈ ਗਈ ਹੈ।
ਇਹ ਕਹਿੰਦਾ ਜੀ ਨਾਲ ਜਾਊਂਗਾ ਮੈਂ। ਦੇਖਦੇ ਹੋ ਜਿਹੜਾ ਕਹਿ ਰਹੇ ਨੇ ਕਿ ਅਸੀਂ ਕਿਸਾਨਾਂ ਦੇ ਪੁੱਤ ਹਾਂ, ਅਸੀਂ ਨਾਲ ਮੀਟਿੰਗ ਤੇ ਜਾਵਾਂਗੇ।
ਉਹ ਕਾਹਦੇ ਪੁੱਤ ਨੇ? ਉਹ ਤਾਂ ਬੈਰੀ ਨੇ ਸਾਡੇ।
ਕਿ ਜਿਵੇਂ ਪਹਿਲੇ ਜਿਹੜੇ ਧਾੜਵੀ ਆਉਂਦੇ ਸੀਗੇ, ਡਾਕੂ ਆਉਂਦੇ ਸੀਗੇ, ਉਹ ਬੰਦੂਕ ਦੀ ਨੋਕ ਤੇ ਤਲਵਾਰ ਦੀਆਂ ਗਰਦਨਾਂ ਉੱਪਰ ਰੱਖ ਕੇ ਲੁੱਟਦੇ ਸੀਗੇ। ਇਹ ਤੁਹਾਡੇ ਤੋਂ ਮੋਹਰ ਲਵਾ ਕੇ ਲੈ ਜਾਂਦੇ ਨੇ ਕਿ ਪੰਜ ਸਾਲ ਅਸੀਂ ਹੁਣ ਲੁੱਟਾਂਗੇ।
ਇਹ ਇਹ ਤੇ ਭਰੋਸਾ ਕੌਣ ਕਰੂਗਾ? ਇਹ ਭੰਡ ਮੁੱਖ ਮੰਤਰੀ ਹੈ, ਇਹ ਨਚਾਰ ਮੁੱਖ ਮੰਤਰੀ ਹੈ। ਇਹ ਜ਼ਮੀਨ ਤੋਂ ਜਿਹੜਾ ਆਪਣੇ ਪਰਿਵਾਰ ਦਾ ਹੀ ਨਹੀਂ ਹੋ ਸਕਿਆ, ਆਪਦੀ ਧੀ ਪੁੱਤ ਤੇ ਆਪਣੇ ਘਰ ਵਾਲੀ ਦਾ ਨਹੀਂ ਹੋ ਸਕਿਆ, ਉਹ ਲੋਕਾਂ ਦਾ ਕਿਵੇਂ ਹੋ ਸਕਦਾ?
ਤੇ ਇਹਨੇ ਆਪ ਦੀ ਰਾਜ ਸਭਾ ਦੀ ਸੀਟ ਬਚਾਉਣ ਵਾਸਤੇ ਤੇ ਇਹਦੀਆਂ ਅਰਵਿੰਦ ਕੇਜਰੀਵਾਲ ਦੀਆਂ ਉੱਥੇ ਸੈਂਟਰ ਤੋਂ, ਈਡੀ ਤੋਂ ਹਮਲੇ ਤੋਂ, ਸੀਬੀਆਈ ਤੋਂ ਜੇਲ੍ਹ ਕੱਟਣ ਤੋਂ ਬਾਅਦ ਇਹ ਇਹਨੂੰ ਕੰਡੀਸ਼ਨ ਦਿੱਤੀ ਗਈ ਸੀ ਕਿ ਤੂੰ ਰਸਤਾ ਖਾਲੀ ਕਰ ਤੇ ਤੂੰ ਆਪ ਭੁਗਤ। ਇਹ ਇਹਨਾਂ ਦੇ ਹੱਥ ਕੰਬਦੇ ਸੀਗੇ ਵੀ ਜਿਹੜੀ ਕੰਧ ਤੋੜ ਦਿੰਦੇ, ਅਸੀਂ ਦਿੱਲੀ ਚਲੇ ਜਾਂਦੇ।
ਹੂੰ ਹੂੰ
ਉਹ ਮਸ਼ੀਨਾਂ ਉਧਰ ਨੂੰ ਕਿਉਂ ਨਹੀਂ ਚੱਲੀਆਂ? ਉਧਰ ਨੂੰ ਲੱਤਾਂ ਕੰਬਦੀਆਂ ਨੇ, ਭਾਰ ਨਹੀਂ ਚੱਲਦਾ, ਜਿਗਰਾ ਨਹੀਂ ਪੈਂਦਾ ਇਹਨਾਂ ਦਾ।
ਹੂੰ
ਮੰਤਰੀ ਨਲਾਇਕ ਹੈ, ਮਹਾ ਨਲਾਇਕ ਮੁੱਖ ਮੰਤਰੀ ਹੈ, ਮਹਾ ਨਲਾਇਕ ਸਰਕਾਰ ਹੈ, ਚੋਰਾਂ ਦੀ ਸਰਕਾਰ ਹੈ, ਟਰਾਲੀ ਚੋਰ ਸਰਕਾਰ ਪੰਜਾਬ ਦੇ ਵਿੱਚ ਇਹਦਾ ਆਮ ਆਦਮੀ ਤੋਂ ਬਦਲ ਕੇ ਨਾ ਹੋ ਗਿਆ।
ਜਦੋਂ ਸਾਡੇ ਤੇ ਸ਼ੁੱਭਕਰਨ ਤੇ ਗੋਲੀ ਚਲਾਈ ਗਈ, ਮਗਰਮੱਛ ਦੇ ਹੰਝੂ ਰੋਏ ਗਏ ਹੈ, ਉਦੋਂ ਨਾਲ ਦੀ ਨਾਲ ਸਾਡੇ ਤੇ ਅਥਰੂ ਗੈਸ ਦੇ ਗੋਲੇ ਕੀਤੇ। ਉਹੀ ਇਹੀ ਪੁਲਿਸ ਇਹ ਪਜਾਮੇ 'ਚ ਮੂਤਦੀ ਪਈ ਸੀਗੀ ਉੱਥੇ।
ਡੀਆਈ ਸਾਹਿਬ ਕਿ ਜੇ ਕਿਸਾਨ ਦੁਬਾਰੇ ਆਉਣਗੇ ਅਸੀਂ ਕਿਹੜਾ ਰਿਟਾਇਰ ਹੋ ਗਏ।
ਦੇਖੋ ਇਹਨਾਂ ਦੇ ਇਹਨਾਂ ਚਲੋ ਅਸੀਂ ਅਸੀਂ ਕਿਹੜਾ ਫਿਰ ਯੂਨੀਅਨ ਛੱਡਤੀਆਂ।
ਚ ਕਮੈਂਟ ਬਹੁਤ ਆਉਂਦੇ ਨੇ ਕਿ ਕਿਸਾਨ ਗਲਤ ਸੀਗੇ।
ਸਾਰੇ ਉਹ I T cell ਹੈ ਇਹਨਾਂ ਦਾ, ਜਾਂ ਇਹਨਾਂ ਦੇ ਜਿਹੜੇ ਅੰਧੇ ਭਗਤ ਨੇ ਉਹ ਨੇ, ਉਹਨਾਂ ਵਿੱਚ ਕਿਸਾਨ ਜਾਂ ਆਮ ਪਬਲਿਕ ਨਹੀਂ ਹੈਗੀ ਬਿਲਕੁਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjabi Lok Channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਉੱਨੀ ਨੂੰ ਪੰਜਾਬ ਸਰਕਾਰ ਨੇ ਜੋ ਕਿਸਾਨਾਂ ਨਾਲ ਕੀਤਾ ਉਹ ਸਾਰਿਆਂ ਨੂੰ ਪਤਾ ਹੀ ਆ। ਉਸ ਤੋਂ ਬਾਅਦ ਕਿਸਾਨਾਂ 'ਚ ਰੋਸ ਆ ਜਿਹੜਾ ਉਹ ਵੱਧਦਾ ਜਾ ਰਿਹਾ ਏ। ਕਿਸਾਨ ਵੱਖ-ਵੱਖ ਪ੍ਰੋਗਰਾਮ ਦੇ ਰਹੇ ਨੇ। ਅੱਜ ਮੰਤਰੀਆਂ ਦੇ ਘਰਾਂ ਦੇ ਘਿਰਾਓ ਕਰਨੇ ਸੀ ਜੋ ਆਮ ਆਦਮੀ ਪਾਰਟੀ ਦੇ ਮੰਤਰੀ ਨੇ। ਸੋ ਸਾਡੇ ਨਾਲ ਪ੍ਰਧਾਨ ਮਨਜੀਤ ਨਿਆਲ ਜੀ ਨੇ, ਗੱਲ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰ੍ਹਾਂ ਦੇਖ ਰਹੇ ਹੋ ਜੀ, ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਅਸੀਂ ਪੰਜਾਬ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾਣਾ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਕਿਸਾਨਾਂ ਦੇ ਨਾਲ ਆ ਅਸੀਂ ਹਮੇਸ਼ਾ, ਬਿਆਨ ਆ ਰਹੇ ਨੇ, ਮੀਟਿੰਗਾਂ ਵੀ ਕਹਿੰਦੇ ਨਾਲ ਕਰਾਵਾਂਗੇ, ਤੁਸੀਂ ਫੇਰ ਵੀ ਧਰਨੇ ਲਾਈ ਜਾਂਦੇ ਹੋ।
ਦੇਖੋ, ਰੰਗਲਾ ਪੰਜਾਬ ਤਾਂ ਜਦੋਂ ਤੋਂ ਆਮ ਆਦਮੀ ਦੀ ਸਰਕਾਰ ਪੰਜਾਬ ਦੇ ਵਿੱਚ ਆਈ ਹੈ ਬਣਦਾ ਹੀ ਜਾ ਰਿਹਾ। ਅਸੀਂ ਬਹੁਤ ਕੁਝ ਦੇਖ ਲਿਆ, ਕਿਉਂਕਿ ਜਿਹੜੇ ਬਿਆਨ ਭਗਵੰਤ ਮਾਨ ਅੱਜ ਦਿੰਦਾ ਕਿ ਅਸੀਂ ਮੀਟਿੰਗਾਂ ਵੀ ਨਾਲ ਕਰਾਵਾਂਗੇ, ਮੀਟਿੰਗਾਂ ਤਾਂ ਪਹਿਲਾਂ ਵੀ ਉੱਨੀ ਤਰੀਕ ਵਾਲੀ ਨਾਲ ਹੀ ਕਰਵਾਈ ਹੈ, ਤੇ ਉਹ ਮੀਟਿੰਗ ਦੇ ਵਿੱਚ ਵਿਸ਼ਵਾਸਘਾਤ, ਪਿੱਠ ਵਿੱਚ ਖੰਜਰ ਮਾਰਨ ਵਾਲਾ ਰੋਲ ਭਗਵੰਤ ਮਾਨ ਦੀ ਸਰਕਾਰ ਨੇ ਨਿਭਾਇਆ ਕੇਂਦਰ ਸਰਕਾਰ ਦੇ ਨਾਲ ਮਿਲ ਕੇ। ਕਿਉਂਕਿ ਅੱਜ ਇੱਥੋਂ ਦੀ ਆਮ ਆਦਮੀ ਦੀ ਸਰਕਾਰ ਦਾ ਵੀ ਜਿਹੜਾ ਮਤਲਬ ਸੈਟਿੰਗਾਂ ਬੀਜੇਪੀ ਦੇ ਨਾਲ ਹੋਈਆਂ ਨੇ, ਸੰਘ ਦੇ ਨਾਲ ਹੋਈਆਂ ਨੇ, ਉਹ ਰੋਲ ਉਹ ਨਿਭਾ ਰਿਹਾ ਕਿ ਪੰਜਾਬ ਦੇ ਵਿੱਚ ਜਿਹੜੇ ਹੱਕ ਮੰਗਦੇ ਲੋਕ ਆ, ਦੇਸ਼ ਦੇ ਕਿਰਤੀ ਲੋਕਾਂ ਦੀ ਲੜਾਈ ਲੜ ਰਹੇ ਆ, ਕਿਉਂਕਿ ਜਿਹੜਾ ਅੰਦੋਲਨ ਪੰਜਾਬ ਦੇ ਵਿੱਚੋਂ ਖੜਾ ਹੋਣਾ, ਉਹਨੇ ਦੇਸ਼ ਦੇ ਕੋਨੇ-ਕੋਨੇ ਤੇ ਜਾ ਕੇ ਲੋਕਾਂ ਨੂੰ ਜਾਗਰੂਕ ਕਰਕੇ ਆਪਣੇ ਹੱਕਾਂ ਵਾਸਤੇ ਉਠਾਉਣਾ। ਉਹ ਪੰਜਾਬ ਦੇ ਵਿੱਚੋਂ ਇੱਕ ਪਾਸੇ ਭਗਵੰਤ ਮਾਨ ਜੇ ਮੀਟਿੰਗਾਂ ਦੀ ਗੱਲ ਕਹਿੰਦਾ ਤੇ ਦੂਜੇ ਪਾਸੇ ਵੀ ਕਹਿੰਦਾ ਕਿ ਮੈਂ ਪੰਜਾਬ ਦੇ ਵਿੱਚ ਅੰਦੋਲਨ ਕਰ ਰਹੇ ਕਿਸਾਨਾਂ ਦੇ ਅੰਦੋਲਨ ਖਤਮ ਕਰਾ ਦੂੰ, ਮੈਂ ਇਹਨਾਂ ਦੀਆਂ ਮੰਗਾਂ ਮੁੰਗਾਂ ਦੀ ਗੱਲ ਬਾਅਦ ਦੇ ਵਿੱਚ ਧਰਨੇ ਲੱਗਣੋਂ ਹਟਾ ਦੂੰ ਪੰਜਾਬ ਦੇ ਵਿੱਚੋਂ। ਕਿਉਂਕਿ ਇੱਥੇ ਇਕੱਲੇ ਕਿਸਾਨ ਨਹੀਂ, ਪੰਜਾਬ ਦੇ ਵਿੱਚ ਉਹ ਚਾਹੇ ਠੇਕਾ ਮੁਲਾਜ਼ਮ ਹੈ, ਚਾਹੇ ਸਾਡੇ ਬੇਰੁਜ਼ਗਾਰ ਅਧਿਆਪਕ ਹੈ, ਚਾਹੇ ਸਾਡੀਆਂ ਆਸ਼ਾ ਵਰਕਰ ਹੈ, ਹਰ ਇੱਕ ਨੌਜਵਾਨ ਤੋਂ ਲੈ ਕੇ ਬਜ਼ੁਰਗ ਕਿਸਾਨ ਤੱਕ ਅੰਦੋਲਨਾਂ ਦੇ ਵਿੱਚ ਜੁਟੇ ਹੋਏ ਆ ਜਦੋਂ ਤੋਂ ਆਮ ਆਦਮੀ ਦੀ ਸਰਕਾਰ ਆਈ ਹੈ। ਤੇ ਅੱਜ ਜਿਹੜੇ ਇਹ ਬਿਆਨ ਦਿੰਦਾ ਉਹ ਮੀਟਿੰਗਾਂ ਤਾਂ ਸਾਡੇ ਕਿਸਾਨਾਂ ਨੂੰ ਕਰਨੀਆਂ ਆਉਂਦੀਆਂ, ਮੀਟਿੰਗਾਂ ਕਰ ਲੈਣਗੇ ਜਦੋਂ ਕੇਂਦਰ ਸਰਕਾਰ ਦਾ ਸੱਦਾ ਹੈ, ਇਹ ਕਿਹੜੀ ਵਿਚੋਲਗਿਰੀ ਨਿਭਾਊਗਾ? ਇਹਦਾ ਮਤਲਬ ਇਹ ਮਤਲਬ ਹੁਣ ਉੱਥੇ ਸੈਟਿੰਗ ਹੋ ਗਈ ਹੈ, ਸੰਧੀ ਪੈ ਗਈ ਹੈ, ਰਲ ਕੇ ਪੰਜਾਬ ਦੇ ਵਿੱਚ ਇਲੈਕਸ਼ਨ ਲੜਨੀ ਹੈ, ਖਾਕੀ ਨਿੱਕਰ ਵੀ ਪਾਈ ਗਈ ਹੈ, ਉੱਥੇ ਸਮਝੌਤੇ ਹੋ ਗਏ।
ਇਹ ਕਹਿੰਦਾ ਜੀ ਨਾਲ ਜਾਊਂਗਾ ਮੈਂ।
ਹੁਣ ਤਾਂ ਕਹਿੰਦਾ ਜਦੋਂ ਇੱਕ ਸਾਲ ਤੋਂ ਵੱਧ ਦਾ ਸਮਾਂ ਉਰੇ ਬੈਠੇ ਸੀ ਤਾਂ ਉਸ ਦਿਨ ਕਿਉਂ ਨਹੀਂ ਕਹਿੰਦਾ ਸੀ? ਉਦੋਂ ਤਾਂ ਕਹਿੰਦਾ ਸੀ ਕੇਂਦਰ ਨਾਲ ਸੰਬੰਧਿਤ ਮੰਗਾਂ, ਕੇਂਦਰ ਸਰਕਾਰ ਮੀਟਿੰਗ ਨਹੀਂ ਕਰਨਾ ਚਾਹੁੰਦੀ, ਤਾਂ ਉਸ ਵਕਤ ਦਿਖਾਉਂਦਾ, ਫਿਰ ਅਸੀਂ ਮੰਨਦੇ ਕਿ ਕਿਸਾਨਾਂ ਪੱਖੀ ਹੋ ਸਕਦਾ। ਇਹ ਇਹ ਸਾਰੇ ਮਸਲੇ ਦੀ, ਜਿੰਨੇ ਮਸਲੇ ਨੂੰ, ਜਿੰਨੇ ਮੋਰਚਿਆਂ ਨੂੰ ਖਦੇੜਨ ਦੇ ਵਿੱਚ ਵੱਡਾ ਰੋਲ ਭਗਵੰਤ ਮਾਨ ਦੀ ਸਰਕਾਰ ਨੇ ਅਦਾ ਕੀਤਾ, ਜਿੱਡੀ ਵੱਡੀ ਗਦਾਰੀ ਕਿਰਤੀ ਲੋਕਾਂ ਨਾਲ ਕੀਤੀ ਹੈ। ਜਿਹੜੇ ਅੱਜ ਦੇ ਧਰਨੇ ਲੱਗ ਰਹੇ, ਇਹਨਾਂ ਧਰਨਿਆਂ ਦੇ ਵਿੱਚੋਂ ਉੱਠੀ ਹੋਈ ਪਾਰਟੀ ਹੈ ਇਹ, ਤੇ ਉਹ ਪਾਰਟੀ ਇੱਕ ਕਿਸਾਨਾਂ ਦੀ ਪਿੱਠ ਦੇ ਵਿੱਚ ਛੁਰਾ ਮਾਰੇ, ਲੀਡਰਾਂ ਦੀ ਪਿੱਠ ਦੇ ਵਿੱਚ ਛੁਰਾ ਮਾਰੇ, ਜਿਹੜੇ ਦੇਸ਼ ਦੀ ਲੜਾਈ ਲੜਦੇ ਆ, ਤਾਂ ਫਿਰ ਕਿਵੇਂ ਮੰਨ ਸਕਦੇ ਆ ਕਿ ਬਾਈ ਇਹ ਮੀਟਿੰਗਾਂ ਕਰਾਊਗਾ? ਇਹ ਇਹ ਤੇ ਭਰੋਸਾ ਕੌਣ ਕਰੂਗਾ? ਇਹ ਭੰਡ ਮੁੱਖ ਮੰਤਰੀ ਹੈ, ਇਹ ਨਚਾਰ ਮੁੱਖ ਮੰਤਰੀ ਹੈ। ਇਹਨੇ ਇਹ ਲੋਕਾਂ ਨੇ ਇਹਨੂੰ ਵੱਡੀ ਵੱਡਾ ਮਤਲਬ ਇੱਕ ਕੁਰਸੀ ਬਖਸ਼ਤੀ, ਦਾਤ ਦੇਤੀ ਪਰਮਾਤਮਾ ਨੇ, ਤੋਂ ਉਹਦੇ ਮੁਤਾਬਕ ਲੋਕਾਂ ਦੀਆਂ ਮੰਗਾਂ ਤੇ ਖਰੇ ਨਹੀਂ ਉਤਰਿਆ ਗਿਆ। ਮਤਲਬ ਇਹ ਉੱਥੇ ਤੁੱਕੀ ਸੀਮਿਤ ਹੁੰਦੇ ਨੇ, ਛੋਟੇ ਭਾਂਡਿਆਂ ਭਰ ਕੇ ਉਛਲ ਗਏ, ਇਹ ਪੈਰ ਛੱਡ ਕੇ ਜ਼ਮੀਨ ਤੋਂ। ਜਿਹੜਾ ਆਪਣੇ ਪਰਿਵਾਰ ਦਾ ਹੀ ਨਹੀਂ ਹੋ ਸਕਿਆ, ਆਪਦੀ ਧੀ ਪੁੱਤ ਤੇ ਆਪਣੇ ਘਰ ਵਾਲੀ ਦਾ ਨਹੀਂ ਹੋ ਸਕਿਆ, ਉਹ ਲੋਕਾਂ ਦਾ ਕਿਵੇਂ ਹੋ ਸਕਦਾ? ਇਹ ਇਹ ਮੁੱਖ ਮੰਤਰੀ ਨਲਾਇਕ ਹੈ, ਮਹਾ ਨਲਾਇਕ ਮੁੱਖ ਮੰਤਰੀ ਹੈ, ਮਹਾ ਨਲਾਇਕ ਸਰਕਾਰ ਹੈ, ਚੋਰਾਂ ਦੀ ਸਰਕਾਰ ਹੈ, ਟਰਾਲੀ ਚੋਰ ਸਰਕਾਰ ਪੰਜਾਬ ਦੇ ਵਿੱਚ ਇਹਦਾ ਆਮ ਆਦਮੀ ਤੋਂ ਬਦਲ ਕੇ ਨਾ ਹੋ ਗਿਆ। ਵੱਡੇ ਪੱਧਰ ਤੇ ਸਰਕਾਰ ਨੇ ਲੁੱਟੇ ਵੀ ਕਿਸਾਨ, ਕੁੱਟੇ ਵੀ, ਤੇ ਟਰਾਲੀਆਂ ਜਿੱਡੀਆਂ ਵੱਡੀਆਂ ਚੋਰੀ ਕਰਕੇ ਇਹਨਾਂ ਨੇ ਐਮਐਲਏ ਨੇ ਆਪਣੇ ਘਰਾਂ ਦੇ ਵਿੱਚ ਖੜਾਈਆਂ, ਤਾਂ ਉਹ ਸਰਕਾਰ ਹੈ, ਇਹ ਕਿਵੇਂ ਲੋਕ ਪੱਖੀ ਹੋ ਸਕਦੀ?
ਪਰ ਉਹ ਸਫਾਈਆਂ ਦੇ ਰਹੇ ਨੇ ਜੀ।
ਦੇਖੋ, ਸਫਾਈਆਂ ਤਾਂ ਜਿੰਨੀਆਂ ਮਰਜ਼ੀ ਦੇ ਲੈਣ, ਸਫਾਈਆਂ ਤਾਂ ਤਾਂ ਮੰਨ ਲਈਏ ਜੇ ਕੋਈ ਉਹਨਾਂ ਦਾ ਪ੍ਰੂਫ ਨਾ ਸਾਡੇ ਹੱਥ ਲੱਗਿਆ ਹੋਵੇ, ਉਹਨਾਂ ਦੇ ਐਮਐਲਏ ਤੋਂ ਕੋਈ ਸਾਨੂੰ ਟਰਾਲੀਆਂ ਨਾ ਮਿਲੀਆਂ ਹੋਣ, ਜਾਂ ਭਗਵੰਤ ਮਾਨ ਦੇ ਆਰਡਰਾਂ ਤੋਂ ਬਿਨਾਂ ਅੰਦੋਲਨ ਕੁਚਲੇ ਗਏ ਹੋਣ, ਫਿਰ ਤਾਂ ਅਸੀਂ ਸਫਾਈਆਂ ਮੰਨ ਲਏ ਵੀ ਸਾਡੇ 'ਚ ਫਰਕ ਹੋ ਸਕਦਾ। ਅੱਖੀਂ ਵੇਖ ਕੇ ਥੋੜੇ ਦਿਨ ਪਹਿਲਾਂ ਦੀਆਂ ਗੱਲਾਂ ਨੇ, ਤਾਜ਼ੇ ਜ਼ਖਮ ਨੇ, ਉਹ ਸਾਡੇ ਜ਼ਖਮਾਂ ਤੇ ਨੂਣ ਛਿੜਕ ਰਿਹਾ, ਜਾਣੀ ਇਹਨਾਂ ਜ਼ਖਮਾਂ ਨੂੰ ਹੋਰ ਉਧੇੜ ਰਿਹਾ। ਉਹ ਆਉਣ ਵਾਲਾ ਸਮਾਂ ਦੱਸੂਗਾ ਕਿ ਇਹ ਲੋਕ ਪੱਖੀ ਹੈ ਜਾਂ ਬੀਜੇਪੀ ਪੱਖੀ ਹੈ।
ਜੀ, ਹੋਰ ਵੀ ਕਿਸਾਨ ਨੇ। ਹਾਂਜੀ, ਕੀ ਨਾਮ ਹੈ ਜੀ?
ਸਰਦਾਰ ਜੰਗ ਸਿੰਘ, ਸੂਬਾ ਪ੍ਰਧਾਨ।
ਜੰਗ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਭਗਵੰਤ ਮਾਨ ਸਾਹਿਬ ਦਾ ਬਿਆਨ ਆਇਆ ਜੀ, ਇੱਕ ਸਾਈਡ ਤੇ ਤਾਂ ਕਿਸਾਨਾਂ ਨੂੰ ਉਠਾਇਆ ਗਿਆ, ਉਹਨਾਂ ਦੀਆਂ ਸਮਾਨ ਤੋੜਿਆ ਗਿਆ, ਚੱਕੀਆਂ ਗਈਆਂ ਟਰਾਲੀਆਂ, ਤੇ ਦੂਜੀ ਸਾਈਡ ਤੇ ਬਿਆਨ ਆਉਂਦਾ ਹੈ ਕਿ ਮੈਂ ਕਿਸਾਨਾਂ ਦੇ ਨਾਲ ਆ, ਹਮੇਸ਼ਾ ਕਿਸਾਨਾਂ ਦੀ ਗੱਲ ਕਰੂੰਗਾ, ਮੀਟਿੰਗ ਤੇ ਵੀ ਖੁਦ ਨਾਲ ਹੋ ਜਾਊਂਗਾ ਜੀ, ਲੈ ਕੇ ਜਾਊਂਗਾ।
ਦੇਖੋ, ਜਿੱਦਣ ਸਾਡੀ ਉੱਨੀ ਤਰੀਕ ਦੀ ਮੀਟਿੰਗ ਹੋਈ ਸੀ ਨਾ, ਉਹਦੇ ਵਿੱਚ ਜਿਹੜੇ ਉੱਥੇ ਉਹਦਾ ਗੁਰਮੀਤ ਸਿੰਘ ਖੁੱਡੀਆ ਤੇ ਲਾਲ ਚੰਦ ਕਟਾਰੂ, ਉਹਨਾਂ ਨੂੰ ਆਪਣੀ ਜਥੇਬੰਦੀ ਦੇ ਜਿਹੜੇ ਆਗੂ ਤੇ ਗਏ ਵੇ ਤੇ ਉਹਨਾਂ ਨੇ ਪੁੱਛਿਆ ਤਾਂ ਵੀ ਆਹ ਫੋਰਸ ਇੰਨੀ ਕਾਹਤੇ ਲੱਗੀ ਵੀ ਆ?
ਹੂੰ ਹੂੰ
ਉਹ ਕਹਿੰਦੇ ਵੀ ਆਟੇ ਦੇ ਵਿੱਚ ਨੂਨ ਵੀ ਨਹੀਂ ਹੈਗਾ, ਅਸੀਂ ਤਾਂ ਕੁਝ ਵੀ ਨਹੀਂ ਕਰਦੇ ਹੈਗੇ। ਤਾਂ ਜਿਹੜਾ ਨਾ ਕਰਨਲ ਕੁੱਟਿਆ ਉਹਦੇ ਬਾਰੇ ਕਹਿੰਦੇ ਵੀ ਉਹ ਮਤਲਬ ਪੁਲਿਸ ਇਕੱਠੀ ਹੋਈ ਵੀ ਆ।
ਹੂੰ ਹੂੰ
ਜਦੋਂ ਸਾਡੇ ਆਗੂ ਮਤਲਬ ਚੰਡੀਗੜ੍ਹ ਤੋਂ ਬਾਹਰ ਨਿਕਲੇ ਆ, ਚੰਡੀਗੜ੍ਹ ਦੇ ਏਰੀਏ ਦੇ ਵਿੱਚ, ਤੇ ਗ੍ਰਿਫਤਾਰ ਉਹ ਕਰ ਲਏ ਪਹਿਲਾਂ।
ਹੂੰ ਹੂੰ
ਸ਼ਾਮ ਨੂੰ ਸ਼ੰਭੂ ਤੇ ਯਾਰ ਖਨੌਰੀ ਬਾਰਡਰ ਤੇ ਪੁਲਿਸ ਇੰਨੀ ਭੇਜਤੀ, ਅੱਠ ਵਜੇ ਸਾਰੇ ਨਾਕੇ ਬੰਦ ਕਰਤੇ ਇਹਨਾਂ ਨੇ।
ਹੂੰ ਉਹ ਪਤਾ ਹੈ ਜੀ, ਪਰ ਇਹਨਾਂ ਦੇ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਕਹਿ ਰਹੇ ਨੇ ਕਿ ਅਸੀਂ ਕਿਸਾਨਾਂ ਦੇ ਪੁੱਤ ਹਾਂ, ਅਸੀਂ ਨਾਲ ਮੀਟਿੰਗ ਤੇ ਜਾਵਾਂਗੇ?
ਉਹ ਕਾਹਦੇ ਪੁੱਤ ਨੇ? ਉਹ ਤਾਂ ਬੈਰੀ ਨੇ ਸਾਡੇ, ਜਿਹੜੇ ਲੋਕਾਂ ਦੇ ਬੁੜੇ ਬਜ਼ੁਰਗਾਂ ਨੂੰ ਮਾਰਿਆ ਗਿਆ, ਕੁੱਟਿਆ ਗਿਆ।
ਹਾਂ,
ਸਾਡੇ ਬਲਵੰਤ ਸਿੰਘ ਬਰਿਆਮ ਕੇ ਉਹ ਕੁੱਟਿਆ ਇੰਨਾ, ਉਹਦੇ ਨਾਲ ਹਰਕਤ ਕੀਤੀ ਆ।
ਹੂੰ
ਉਹ ਦੱਸੋ ਵੀ ਕਾਹਦੇ ਆ ਉਹ ਸਾਡੇ ਹਮੈਦੀ ਨੇ।
ਹੂੰ ਜੀ ਜੀ, ਹੋਰ ਵੀ ਕਿਸਾਨ ਨੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਫਤਿਹ ਜੀ।
ਕੀ ਨਾਮ ਹੈ ਜੀ?
ਤੇਜਵੀਰ ਸਿੰਘ, ਹਰਿਆਣੇ ਤੋਂ ਜੀ, ਬੀਕੇ ਸ਼ਹੀਦ ਭਗਤ ਸਿੰਘ।
ਜੀ ਤੇਜਵੀਰ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ, ਇੱਕ ਸਾਈਡ ਤੇ ਤਾਂ ਕਿਸਾਨਾਂ ਨੂੰ ਚੱਕਿਆ ਗਿਆ, ਜੇਲ੍ਹਾਂ 'ਚ ਡੱਕਿਆ ਗਿਆ, ਸਖਤੀ ਕੀਤੀ ਗਈ, ਦੂਜੀ ਸਾਈਡ ਤੇ ਬਿਆਨ ਆਉਂਦੇ ਨੇ ਮੁੱਖ ਮੰਤਰੀ ਸਾਹਿਬ ਦੇ, ਕਹਿੰਦੇ ਜੀ ਇਹ ਸਾਨੂੰ ਹਮਦਰਦੀ ਆ ਕਿਸਾਨਾਂ ਦੇ, ਹਮੇਸ਼ਾ ਨਾਲ ਆ, ਮੀਟਿੰਗਾਂ ਤੇ ਵੀ ਨਾਲ ਲੈ ਕੇ ਜਾਵਾਂਗੇ ਜੀ।
ਦੇਖੋ, ਇਹ ਕੋਈ ਪਹਿਲੀ ਵਾਰ ਨਹੀਂ ਪੰਜਾਬ ਨਾਲ ਹੋ ਰਿਹਾ, ਜੇ ਇਹ ਪਹਿਲਾ ਹਮਲਾ ਨਹੀਂ ਹੈਗਾ।
ਜੀ
ਇਹ ਹਰ ਮਤਲਬ ਕਿ ਵੀਹ ਪੱਚੀ ਸਾਲਾਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ ਕਿ ਤੇ ਪਰਦਾ ਜਿਹੜਾ ਫਾਸ਼ ਆ ਉਹ ਉਹ ਹੁੰਦਾ ਹੀ ਹੁੰਦਾ ਹੈ। ਪੰਜਾਬ ਦੀ ਧਰਤੀ ਯੋਧਿਆਂ ਦੀ ਧਰਤੀ ਹੈ, ਲੜਨ ਵਾਲੇ ਦੀ ਧਰਤੀ ਹੈ, ਹੱਕ ਮੰਗਣ ਵਾਲੇ ਦੀ ਧਰਤੀ ਹੈ ਤੇ ਹੱਕਾਂ ਵਾਸਤੇ ਕੁਰਬਾਨੀਆਂ ਦੇਣ ਵਾਲੀ ਧਰਤੀ ਹੈ। ਇਹ ਤਾਂ ਇੱਕ ਜਿਹੜਾ ਲੋਕਾਂ ਦੇ ਅੱਖਾਂ ਦੇ ਸਾਹਮਣੇ ਇੱਕ ਪਰਦਾ ਸੀਗਾ ਕਿ ਇਹ ਬਦਲਾਅ ਵਾਲੇ ਨੇ, ਇਹ ਕੁਝ ਨਵਾਂ ਕਰਨਗੇ ਜਾਂ ਅਲੱਗ ਲੈ ਕੇ ਆਉਣਗੇ, ਤੇ ਉਹ ਸਾਰੀ ਨਸ਼ਰ ਹੋ ਗਈ ਹੈ ਕਿ ਜਿਵੇਂ ਪਹਿਲੇ ਜਿਹੜੇ ਧਾੜਵੀ ਆਉਂਦੇ ਸੀਗੇ, ਡਾਕੂ ਆਉਂਦੇ ਸੀਗੇ, ਉਹ ਬੰਦੂਕ ਦੀ ਨੋਕ ਤੇ ਤਲਵਾਰ ਦੀਆਂ ਗਰਦਨਾਂ ਉੱਪਰ ਰੱਖ ਕੇ ਲੁੱਟਦੇ ਸੀਗੇ। ਇਹ ਤੁਹਾਡੇ ਤੋਂ ਮੋਹਰ ਲਵਾ ਕੇ ਲੈ ਜਾਂਦੇ ਨੇ ਕਿ ਪੰਜ ਸਾਲ ਅਸੀਂ ਹੁਣ ਲੁੱਟਾਂਗੇ। ਇਹ ਸਾਰੇ ਇੱਕੇ ਨੇ, ਚਾਹੇ ਕੋਈ ਵੀ ਹੋਵੇ। ਇਹਨਾਂ ਦੇ ਉੱਪਰ ਜਿਹੜੀਆਂ ਸਰਕਾਰਾਂ ਨੂੰ ਬਣਾਉਣ ਵਾਲੇ ਨੇ ਉਹ ਸਾਰੇ ਇੱਕ ਨੇ। ਇਹ ਵੱਡੇ ਹਿੱਤਾਂ ਦੇ ਲਈ ਪੂਰਤੇ ਨੇ, ਕਿਉਂਕਿ ਇਹ ਪਰਦਾ ਫਾਸ਼ ਹੋ ਚੁੱਕਿਆ ਸੀਗਾ ਵੀ ਇੱਕ ਸਾਲ ਤੋਂ ਜਿਹੜੇ ਬੈਰੀਕੇਡ ਨੇ, ਜਿਹੜੀਆਂ ਹੱਦਾਂ ਨੇ, ਉਹ ਪੰਜਾਬ ਦੀ ਹੱਦ ਦੇ ਅੰਦਰ ਲੱਗੀ ਹੋਈ ਤੇ ਸੈਂਟਰ ਨੇ ਕੰਧ ਕੱਢੀ ਹੋਈ ਸੀਗੀ, ਤੇ ਇਹਨੇ ਆਪ ਦੀ ਰਾਜ ਸਭਾ ਦੀ ਸੀਟ ਬਚਾਉਣ ਵਾਸਤੇ ਤੇ ਇਹਦੀਆਂ ਅਰਵਿੰਦ ਕੇਜਰੀਵਾਲ ਦੀਆਂ ਉੱਥੇ ਸੈਂਟਰ ਤੋਂ ਈਡੀ ਤੋਂ ਹਮਲੇ ਤੋਂ, ਸੀਬੀਆਈ ਤੋਂ ਜੇਲ੍ਹ ਕੱਟਣ ਤੋਂ ਬਾਅਦ ਇਹ ਇਹਨੂੰ ਕੰਡੀਸ਼ਨ ਦਿੱਤੀ ਗਈ ਸੀਗੀ, ਤੂੰ ਰਸਤਾ ਖਾਲੀ ਕਰ ਤੇ ਤੂੰ ਆਪ ਭੁਗਤ, ਤੇ ਉਹਨੇ ਪੰਜਾਬ ਦੇ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਸਰਕਾਰ ਦੀ ਬਲੀ ਲੈ ਕੇ ਆਪਣੇ ਆਪ ਨੂੰ ਜੇਲ੍ਹ ਤੋਂ ਬਚਾ ਲਿਆ। ਇਹ ਸਾਰੀ ਉਹਦੀ ਸਾਜ਼ਿਸ਼ ਹੈ। ਇਹਦੇ ਨਾਲ ਜਿਹੜਾ ਪਰਦਾ ਨਸ਼ੀਨ ਹੋਇਆ ਕਿ ਜਿਹੜੀਆਂ ਟਰੈਲੀਆਂ, ਜਿਹੜਾ ਸਮਾਨ ਉਹ ਸ਼ਾਹਬਾਦ ਤੋਂ, ਦਿੱਲੀ ਤੋਂ, ਕੈਥਲ ਤੋਂ ਮਿਲ ਰਿਹਾ ਹੈ, ਟਰੈਲੀਆਂ ਬਰਾਮਦ ਹੋ ਰਹੀਆਂ ਨੇ, ਉਹ ਪੁਲਿਸ ਪ੍ਰਸ਼ਾਸਨ ਦਾ ਕੀ ਰੋਲ ਸੀ? ਜਿਹੜੀ ਕਾਨੂੰਨਨ ਕਾਰਵਾਈ ਹੁੰਦੀ ਹੈ ਸੁਪਰੀਮ ਕੋਰਟ ਦੇ ਨੋਟਿਸਾਂ ਦੇ ਅਨੁਸਾਰ ਵੀ ਲਾਈਏ, ਇਹਨਾਂ ਨੂੰ ਇੱਕ ਵੀਡੀਓਗ੍ਰਾਫੀ ਕਰਨੀ ਹੁੰਦੀ ਹੈ। ਮੰਨ ਲਓ ਤੁਸੀਂ ਇਹਨਾਂ ਨੇ ਕਿਸੇ ਸਮੈਕ ਵਾਲੇ ਦੇ ਘਰ ਤੇ ਹਮਲਾ ਕੀਤਾ ਤੇ ਉੱਥੋਂ ਸਮੈਕ ਬਰਾਮਦ ਕੀਤੀ, ਇਹ ਉਹਦੀ ਵੀਡੀਓਗ੍ਰਾਫੀ ਕਰਨ ਨੂੰ ਤਸਦੀਕ ਕਰਨਗੇ, ਉਹਦੇ ਸਾਈਨ ਕਰਨਗੇ ਵੀ ਅਸੀਂ ਇਹਨਾਂ ਦਾ ਆਹੀ ਆਹੀ ਫੜਿਆ ਸੀ, ਕੋਈ ਸਮਾਨ ਨਹੀਂ ਚੱਕਿਆ, ਕੋਈ ਚੋਰੀ ਨਹੀਂ ਕੀਤੀ। ਤੇ ਇਹ ਜਿਹੜੀ ਚੋਰੀ ਨਹੀਂ, ਇਹ ਡਾਕਾ। ਇੱਕ ਤਾਂ ਪੰਜਾਬ ਦੇ ਲੋਕਾਂ ਦੀ ਪਿੱਠ 'ਚ ਛੁਰਾ ਮਾਰਨਾ, ਉੱਤੋਂ ਮੋਰਚੇ ਤੇ ਬਸੇ ਹੋਏ ਪਿੰਡਾਂ ਦੇ ਉੱਪਰ ਡਾਕਾ ਮਾਰਨਾ। ਇਹਦੀਆਂ ਧਾਰਾਂ ਦੇ ਅਨੁਸਾਰ ਆਉਣ ਵਾਲੇ ਸਮੇਂ ਦੇ ਵਿਚਕਾਰ ਇਹਨੂੰ ਪੰਜਾਬ ਦੇ ਵਿੱਚ ਇਹ ਜਿਹਦੇ ਰਿਜ਼ਲਟ ਭੁਗਤਣੇ ਪੈਣਗੇ। ਭਗਵੰਤ ਮਾਨ ਸਰਕਾਰ ਇਹ ਭੁੱਲ ਚੁੱਕੀ ਹੈ, ਭਗਵੰਤ ਮਾਨ ਦੇ ਨੁਮਾਇੰਦੇ ਇਹ ਭੁੱਲ ਚੁੱਕੇ ਨੇ ਕਿ ਜਿਵੇਂ ਦਿੱਲੀ ਦਾ ਰਸਤਾ ਅਲੱਗ-ਅਲੱਗ ਸਟੇਟਾਂ ਦਾ ਤੇ ਚੰਡੀਗੜ੍ਹ ਦੀ ਜਿਹੜੀ ਸੱਤਾ ਦਾ ਰਸਤਾ ਜਿਹੜਾ ਵਿਧਾਨ ਸਭਾ ਦਾ, ਉਹ ਪਿੰਡ ਦੀਆਂ ਗਲੀਆਂ 'ਚ ਹੋ ਕੇ ਨਿਕਲਦਾ ਤੇ ਕਿਸਾਨ ਮਜ਼ਦੂਰ ਹੀ ਉਹਨੂੰ ਜਵਾਬ ਦੇਣਗੇ।
ਪਰ ਉਹ ਕਹਿੰਦੇ ਨੇ ਜੀ, ਕਹਿੰਦੇ ਨੁਕਸਾਨ ਬਹੁਤ ਹੋ ਰਿਹਾ ਸੀ, ਰਸਤੇ ਜਾਮ ਸੀ, ਐਨ ਆਰ ਆਈ ਵੀਰ ਆਉਂਦੇ ਸੀ, ਕੋਈ ਬਿਮਾਰ ਸੀ ਉਹਨੂੰ ਦਿੱਕਤ ਸੀ, ਕਿਸੇ ਨੇ ਏਅਰਪੋਰਟ ਜਾਣਾ ਸੀ ਉਹਨੂੰ ਬਹੁਤ ਦਿੱਕਤਾਂ ਸੀ, ਆਮ ਲੋਕਾਂ ਨੂੰ ਬਹੁਤ ਦਿੱਕਤਾਂ ਸੀਗੀਆਂ, ਤਾਂ ਕਰਕੇ ਇਹ ਐਕਸ਼ਨ ਲੈਣਾ ਪਿਆ।
ਤਰਤਾਲੀ ਲੱਖ ਕਰੋੜ ਰੁਪਏ ਦਾ ਘਾਟਾ ਕਿਸਾਨਾਂ ਨੂੰ ਬਿਨਾਂ ਐਮਐਸਪੀ ਤੋਂ ਮਿਲਣ ਵਾਸਤੇ ਹੈ। ਸਾਡੀ ਤਾਂ ਲੜਾਈ ਸੂਬੇ ਨਾਲ ਨਹੀਂ ਸੀਗੀ। ਜੇ ਇਹ ਰਸਤਾ ਖਲਵਾਉਣਾ ਸੀਗਾ, ਇਹ ਇਹਨਾਂ ਦੇ ਹੱਥ ਕੰਬਦੇ ਸੀਗੇ ਵੀ ਜਿਹੜੀ ਕੰਧ ਤੋੜ ਦਿੰਦੇ, ਅਸੀਂ ਦਿੱਲੀ ਚਲੇ ਜਾਂਦੇ। ਉਹ ਮਸ਼ੀਨਾਂ ਉਧਰ ਨੂੰ ਕਿਉਂ ਨਹੀਂ ਚੱਲੀਆਂ? ਉਧਰ ਨੂੰ ਲੱਤਾਂ ਕੰਬਦੀਆਂ ਨੇ, ਭਾਰ ਨਹੀਂ ਚੱਲਦਾ, ਜਿਗਰਾ ਨਹੀਂ ਪੈਂਦਾ ਇਹਨਾਂ ਦਾ। ਇਹ ਗੱਲ ਕਰਦੇ ਆ ਸਹੀ, ਜੇ ਜੇ ਮਸ਼ੀਨਾਂ ਚਲੇ ਅਸੀਂ ਨਾਲ ਚਲਾਉਂਦੇ। ਜਦੋਂ ਸਾਡੇ ਤੇ ਸ਼ੁੱਭਕਰਨ ਤੇ ਗੋਲੀ ਚਲਾਈ ਗਈ, ਮਗਰਮੱਛ ਦੇ ਹੰਝੂ ਰੋਏ ਗਏ ਹੈ, ਉਦੋਂ ਨਾਲ ਦੀ ਨਾਲ ਸਾਡੇ ਤੇ ਅਥਰੂ ਗੈਸ ਦੇ ਗੋਲੇ ਕੀਤੇ। ਉਹੀ ਇਹੀ ਪੁਲਿਸ ਇਹ ਪਜਾਮੇ 'ਚ ਮੂਤਦੀ ਪਈ ਸੀਗੀ ਉੱਥੇ। ਇਹਨਾਂ ਦੇ ਹੱਥ ਕੰਬਦੇ, ਇਹ ਪਿੱਛੇ ਨੂੰ ਮੁੜ ਜਾਂਦੇ ਸੀਗੇ।
ਹੈ ਉਦੋਂ ਨਹੀਂ ਪੰਜਾਬ ਦੇ, ਅਸੀਂ ਨਹੀਂ ਪੰਜਾਬ ਦੇ ਪੁੱਤ ਹੈਗੇ?
ਉਦੋਂ ਤਾਂ ਜੀ ਪਤਾ ਨਹੀਂ, ਪਰ ਹੁਣ ਜ਼ਰੂਰ ਕਹਿੰਦੇ ਨੇ ਡੀਆਈਜੀ ਸਾਹਿਬ ਕਿ ਜੇ ਕਿਸਾਨ ਦੁਬਾਰੇ ਆਉਣਗੇ ਅਸੀਂ ਕਿਹੜਾ ਰਿਟਾਇਰ ਹੋ ਗਏ।
ਦੇਖੋ ਇਹਨਾਂ ਦੇ ਇਹਨਾਂ ਚਲੋ ਅਸੀਂ ਅਸੀਂ ਕਿਹੜਾ ਫਿਰ ਯੂਨੀਅਨ ਛੱਡਤੀਆਂ, ਅਸੀਂ ਕਿਹੜਾ ਮੈਦਾਨ ਛੱਡਤਾ, ਤੇ ਉਹਦੇ ਨਾਲ ਕਿਹੜੀ ਸਾਡੀ ਸਿੱਧੀ ਲੜਾਈ ਹੈ?
ਹੂੰ ਹੂੰ
ਹੈਂ ਉਹਦੇ ਹੱਥ ਕਿਉਂ ਨਹੀਂ ਕੰਬਦੇ?
ਹੂੰ
ਉਹ ਆਪਦੇ ਪੁਲਿਸ ਅਫਸਰਾਂ ਖਿਲਾਫ ਕਰੇ ਨਾ ਕਾਰਵਾਈ। ਕਿਹੜੇ ਚਿੱਟੇ ਵਾਲੇ ਬੜੇ ਵੱਡੇ ਦਾ ਘਰ ਕਾਇਆ, ਇਹਨਾਂ ਨੇ ਮੰਤਰੀਆਂ ਦੇ ਖਿਲਾਫ ਪਰਚੇ ਦੇ ਕੇ ਫਿਰ ਵਾਪਸ ਲੈ ਲਏ, ਮਾਫੀਆਂ ਮੰਗਦੇ ਨੇ। ਇਹ ਇਹ ਸਾਰਾ ਕੁਝ ਕੀ ਹੈ? ਪੰਜਾਬ ਨੂੰ ਵੱਡੇ ਸਤਰ ਦੇ ਉੱਪਰ ਬਦਨਾਮ ਕਰਨ ਦੀ ਕੋਝੀ ਸਾਜ਼ਿਸ਼ ਕੀਤੀ ਜਾ ਰਹੀ ਹੈ। ਤਿੰਨ ਸੌ ਦੋ ਦਾ ਝੂਠਾ ਪਰਚਾ ਪਾ ਦਿੱਤਾ ਜਾਂਦਾ ਹੈ ਜਦੋਂ ਮੋਦੀ ਪੰਜਾਬ ਫੇਰੀ ਦੇ ਉੱਪਰ ਆਉਂਦਾ, ਉਹਦਾ ਨੇੜੇ ਤੇੜੇ ਨਹੀਂ ਸੀਗੇ, ਉਹਦੇ ਉਹਦਾ ਪੰਡਾਲ ਤੋਂ ਇੱਕ ਡੇਢ ਕਿਲੋਮੀਟਰ ਦੂਰ ਸੀਗੇ।
ਹੁਣ
ਅਸਲ 'ਚ ਕੀ ਹੈ, ਜਿਹੜੀ ਤੁਸੀਂ ਪੂਰਾ ਇਤਿਹਾਸ ਪੜ੍ਹੋ, ਮਤਲਬ ਕਿ ਅਬਦਾਲੀ ਤੋਂ ਲੈ ਕੇ ਬਾਬਰ ਤੋਂ ਲੈ ਕੇ, ਇੱਥੇ ਇਸੇ ਧਰਤੀ ਤੇ ਬਾਬੇ ਨਾਨਕ ਦੇ ਪੈਰੋਕਾਰ ਨੇ। ਜੇ ਬਾਬਰ ਨੂੰ ਜਾਬਰ ਕਿਹਾ ਤਾਂ ਇਸ ਧਰਤੀ ਦੇ ਲੋਕਾਂ ਨੇ ਕਿਹਾ। ਇਹ ਅਟਕ ਦਰਿਆ ਤੋਂ ਲੈ ਕੇ ਯਮੁਨਾ ਦਰਿਆ ਤੱਕ ਦੀ ਇਹਦੀ ਦਿੱਲੀ ਦੇ ਨਾਲ ਨਾ ਕਦੇ ਬਣੀ ਹੈ, ਇਹ ਨਾ ਇਹ ਨਾ ਲਾਹੌਰ ਤਖਤ ਦੀ ਕਦੇ ਪਰਵਾਹ ਕੀਤੀ ਹੈ। ਇਹ ਲੜਦੇ ਰਹੇ ਨੇ, ਲੜਦੇ ਰਹਿਣਗੇ। ਤੇ ਇਹਨਾਂ ਨੂੰ ਇਹ ਜਿਹੇ ਜਿਹੜੇ ਪ੍ਰੋਬਲਮ ਦੇਣੇ, ਇਹ ਇਹ ਫੈਕਟਰ ਦੇ ਨਾਲ ਗੱਲ ਕਰਨੀ। ਇਹਨਾਂ ਦੇ ਮੰਤਰੀ ਨੇ ਅੰਦਰ ਹਰਮੀਤ ਸਿੰਘ ਖੁੱਡੀਆਂ ਕ੍ਰਿਸ਼ੀ ਮੰਤਰੀ ਨੇ ਚੁੱਪ ਕਰਕੇ, ਲਾਲ ਚੰਦ ਕਟਾਰਚੱਕ ਕਹਿੰਦਾ ਕਹਿੰਦੇ ਅਸੀਂ ਕਾਰਵਾਈ ਨਹੀਂ ਕਰਾਂਗੇ। ਇਹਨਾਂ ਨੇ ਕਿਹਾ ਜੀ ਹਾਂ ਜੇ ਅਸੀਂ ਪੋਲਟਰੀ ਫਾਰਮ ਦਾ ਕਬਜ਼ਾ ਲੈਣਾ, ਇਹਨਾਂ ਨੇ ਸਾਨੂੰ ਮੁਰਗੀਆਂ ਦੱਸਿਆ, ਕੋਈ ਗੱਲ ਨਹੀਂ, ਇਹਨਾਂ ਦੇ ਅਸੀਂ ਚੂਚੇ ਬਣਾ ਕੇ ਭੇਜਾਂਗੇ।
ਹੂੰ ਜੀ, ਹੋਰ ਵੀ ਵੀਰ ਨੇ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਬਲਕਾਰ ਸਿੰਘ ਬੈਂਸ ਜੀ।
ਜੀ,
ਤੇ ਗੱਲ ਇਸ ਤਰ੍ਹਾਂ ਬ੍ਰਦਰ, ਜਿਸ ਸੀਐਮ ਨੂੰ ਬੋਲਣ ਦੀ ਪਤਾ, ਖੜਨਾ ਨਹੀਂ ਪਤਾ, ਠੀਕ ਆ, ਉਹ ਸੀਐਮ ਸਟੇਟ ਕੀ ਚਲਾਏਗਾ? ਜਿਸ ਸੀਐਮ ਤੋਂ ਇੱਕ ਆਪਣਾ ਘਰ ਨਹੀਂ ਸਾਂਭਿਆ ਗਿਆ, ਉਹ ਸਟੇਟ ਨੂੰ ਕਿਸ ਤਰ੍ਹਾਂ ਸਾਂਭੇਗਾ? ਤੇ ਗੱਲਾਂ ਤਾਂ ਬਹੁਤ ਨੇ। ਜਿਹੜਾ ਇਹਨਾਂ ਨੇ ਉੱਨੀ ਤਰੀਕ ਨੂੰ ਅੱਤਿਆਚਾਰ ਕੀਤਾ, ਉਹ ਅੱਤਿਆਚਾਰ ਦਾ ਵਿਰੋਧ ਕਰਨ ਲਈ ਸਾਡੇ ਕੋਲ ਕੋਈ ਸ਼ਬਦ ਵੀ ਨਹੀਂ ਹੈਗੇ ਜੀ ਵੀ ਉਹਦਾ ਸ਼ਬਦ ਕਿਹੜੇ ਸ਼ਬਦ ਨਾਲ ਵਿਰੋਧ ਕਰੀਏ। ਕੁੱਟਿਆ ਗਿਆ, ਲੁੱਟਿਆ ਗਿਆ। ਸੁਣਦੇ ਸੀਗੇ ਪਹਿਲਾਂ ਡਕੈਤੀਆਂ ਪੈਂਦੀ ਦੀਆਂ, ਛੋਟੇ ਹੁੰਦੇ ਕਹਾਣੀਆਂ ਸੁਣੇਗਾ ਤੇ ਵੀ ਬੱਲਾਂ ਵਾਲੇ ਪਿੰਡ ਡਕੈਤੀ ਹੋ ਗਈ, ਪਰ ਹੁਣ ਤਾਂ ਸਾਡੇ ਸਾਹਮਣੇ ਡਕੈਤੀ ਹੋਈ ਹੈ।
ਪਰ ਵੀਰ ਜੀ ਜੇ ਦੇਖਿਆ ਜਾਵੇ, ਅਸੀਂ ਜਿਹੜੀ ਖਬਰ ਲਾਉਂਦੇ ਆ ਕਿਸਾਨਾਂ ਦੇ ਹੱਕ ਦੇ ਵਿੱਚ ਅਸੀਂ ਬੋਲਦੇ ਹਾਂ ਤਾਂ ਉਹਦੇ ਨੀਚੇ ਕਮੈਂਟ ਬਹੁਤ ਆਉਂਦੇ ਨੇ ਕਿ ਕਿਸਾਨ ਗਲਤ ਸੀਗੇ। ਫਿਰ ਉਹ ਲੋਕ ਕੌਣ ਨੇ ਜੇ ਕਿਸਾਨਾਂ ਦੇ ਖਿਲਾਫ ਬੋਲਦੇ ਨੇ ਜਿਹੜੇ?
ਵੀਰ ਮੇਰੇ, ਉਹ ਜਿੰਨੇ ਵੀ ਬੋਲਦੇ ਨੇ ਉਹ ਸਾਰੇ I T cell ਹੈ ਇਹਨਾਂ ਦਾ।
ਹੂੰ
ਜਿਹੜਾ ਕਿਸਾਨ ਹੈ ਜਾਂ ਆਮ ਪਬਲਿਕ ਹੈ, ਉਹ ਕੋਈ ਨਹੀਂ ਇਹਦਾ ਗਲਤ ਕਮੈਂਟ ਕਰਦੀ। ਤੁਸੀਂ ਉਹਦੇ ਵਿੱਚ ਦੇਖਿਓ, ਤੁਹਾਨੂੰ ਆਪਣੇ ਝਲਕ ਆਏਗੀ ਵੀ ਵਾਕਈ I T cell ਹੈ ਜਾਂ ਇਹਨਾਂ ਦੇ ਬੰਦੇ ਉਹ ਕਮੈਂਟ ਕਰਦੇ ਨੇ। ਜਿਹੜੇ ਇਹਨਾਂ ਦੇ ਦਿੱਲੀ ਤੋਂ ਲਿਆ ਕੇ I T cell ਦੇ ਬੰਦੇ ਦਿੱਲੀ ਬਿਠਾ, ਚੰਡੀਗੜ੍ਹ ਬਿਠਾਏ ਹੋਏ ਨੇ, ਸਿਰਫ ਉਹਨਾਂ ਦਾ ਇਹੀ ਕੰਮ ਹੈ, ਉਹਨਾਂ ਨੇ ਇਹੀ ਪੋਸਟ ਦੇਖਣੀ ਹੈ ਵੀ ਜਿਹੜੀ ਕਿਸਾਨਾਂ ਦੀ ਪੋਸਟ ਹੈ ਉਹਦੇ ਵਿੱਚ ਕੀ ਕੀ ਬੋਲਣਾ ਸੀ, ਇੱਕ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ, ਲੋਕਾਂ ਨੂੰ ਵੀ ਆਹ ਦੇਖੋ ਜੀ, ਕਮੈਂਟ ਦੇਖੋ ਜੀ, ਕਿਸਾਨਾਂ ਦੇ ਵਿਰੁੱਧ ਹੈ ਲੋਕੀ।
ਹੂੰ
ਪਰ ਵੀਰੇ ਉਹ ਉਹਦੇ ਵਿੱਚ ਇੱਕ ਪਰਸੈਂਟ ਵੀ ਸੱਚਾਈ ਨਹੀਂ ਹੈਗੀ। ਸਾਰੇ ਉਹ I T cell ਹੈ ਇਹਨਾਂ ਦਾ ਜਾਂ ਇਹਨਾਂ ਦੇ ਜਿਹੜੇ ਅੰਧੇ ਭਗਤ ਨੇ ਉਹ ਨੇ, ਉਹਨਾਂ ਵਿੱਚ ਕਿਸਾਨ ਜਾਂ ਆਮ ਪਬਲਿਕ ਨਹੀਂ ਹੈਗੀ ਬਿਲਕੁਲ ਵੀ।
ਹੂੰ ਭਗਵੰਤ ਮਾਨ ਸਾਹਿਬ ਕਹਿੰਦੇ ਜੀ ਅਸੀਂ ਕਿਸਾਨਾਂ ਦੇ ਹਮੇਸ਼ਾ ਨਾਲ ਆ, ਕਿਸਾਨਾਂ ਦੀ ਭਲਾਈ ਚਾਹੁੰਦੇ ਆ, ਮੀਟਿੰਗ ਖੁਦ ਨਾਲ ਜਾ ਕੇ ਕਰਾਵਾਂਗੇ। ਸਾਡੇ ਭਾਈ ਨੇ ਕਿਸਾਨ, ਤੁਸੀਂ ਧਰਨੇ ਲਾਈ ਜਾਂਦੇ ਹੋ, ਡਾਕਟਰ ਬਲਵੀਰ ਦਾ ਬਾਰ ਬੰਦ ਕਰਿਆ ਪਿਆ ਜੀ।
ਵੀਰੇ ਜੇ ਭਰਾ ਹੁੰਦੇ ਨਾ ਉਹਦੇ, ਤਾਂ ਇਹ ਉੱਨੀ ਤਰੀਕ ਵਾਲਾ ਕਾਰਾ ਨਹੀਂ ਹੋਣਾ ਸੀਗਾ।
ਪਹਿਲਾਂ ਭਗਵੰਤ ਮਾਨ ਕਹਿੰਦਾ ਸੀਗਾ ਮੈਂ ਮਾਸਟਰ ਦਾ ਮੁੰਡਾ, ਤੁਸੀਂ ਦੇਖੋ ਮਾਸਟਰ ਕਿਤਨਾ ਡਾਂਗ ਫੇਰਦੇ ਆ। ਹੁਣ ਦੇਖਦੇ ਆਪਾਂ ਰੋਜ਼ ਕੋਈ ਦਿਨ ਨਹੀਂ ਲੱਗਦਾ ਸੰਗਰੂਰ ਡਾਂਗ ਫਿਰਦੀ ਹੈ ਜਾਂ ਕਿਤੇ ਹੋਰ ਜਿੱਥੇ ਵੀ ਇਹਦਾ ਆਪਣਾ ਬੈਂਸ ਦਾ ਘਰ ਹੈ ਕਿ ਆਪਣਾ ਸਿੱਖਿਆ ਵਾਲੇ ਦਾ ਉੱਥੇ। ਫਿਰ ਇਹਨੇ ਕਿਹਾ ਕਿਸਾਨਾਂ ਦਾ, ਮੈਂ ਕਿਸਾਨ ਹੈ, ਇਹ ਤੁਹਾਡੇ ਸਾਹਮਣੇ ਕਿਸਾਨਾਂ ਦੇ ਉਹਨੇ ਡਾਂਗ ਫੇਰੀ। ਹੁਣ ਕਹਿੰਦਾ ਮੈਂ ਵਪਾਰੀਆਂ ਦਾ ਭਾਈ ਹਾਂ। ਹੁਣ ਭਰਾਵੋ ਵਪਾਰੀਆਂ ਦੀ ਵਾਰੀ ਹੈ, ਦੇਖਦੇ ਜਾਇਓ ਥੋੜੇ ਟਾਈਮ ਲੰਘਿਆ। ਮੈਂ ਤਾਂ ਤੁਹਾਡੇ ਮੱਧਮ ਰਾਹੀਂ ਇਹ ਕਹਿੰਦਾ ਵਪਾਰੀਆਂ ਨੂੰ ਵੀ ਭਰਾਵੋ ਤੇਲ ਤੂਲ ਲਾ ਕੇ ਰੱਖੋ, ਹੁਣ ਤੁਹਾਡੀ ਵਾਰੀ ਹੈ ਜੀ।
ਜਿਹਦਾ ਇਹ ਭਾਈ ਬਣ ਜਾਂ ਹੂੰ ਇਹ ਜਿਹਦੇ ਭਰਾ ਜਾਂ ਜਿਹਦਾ ਮੁੰਡਾ ਬਣ ਜਾਂਦਾ ਜੀ, ਜਿਨ੍ਹਾਂ ਨੂੰ ਆਪਣੇ ਬਣਾ ਲੈਂਦਾ, ਉਹਨਾਂ ਤੇ ਫਿਰ ਡਾਂਗ ਫਿਰਦੀ ਆ।
ਦੇਖ ਲਓ ਪਿਛਲਾ ਇਹਦਾ ਇਹਦਾ ਜੋ ਵੀ ਤਿੰਨ ਸਾਲ ਦਾ ਪੀਰੀਅਡ ਦੇਖ ਲਓ ਇਹਦਾ। ਜੇ ਮਾਸਟਰ ਕਹਿੰਦਾ ਨਾ ਮਾਸਟਰ ਨੇ ਡਾਂਗ ਫੇਰੀ ਹੈ, ਫੇਰੀ ਨਹੀਂ ਦੱਸੋ। ਤੇ ਕਿਸਾਨ ਕਹਿੰਦਾ ਮੇਰੇ ਭਰਾ ਹੈ, ਮੈਂ ਕਿਸਾਨ ਹੈ, ਮੈਂ ਖੇਤਾਂ 'ਚ ਕੰਮ ਕਰਦਾ ਤਾ ਜੀ, ਇਹ ਕਰਦਾ ਤਾ, ਠੀਕ ਹੈ। ਚਲ ਇਹਨੂੰ ਇਹ ਨਹੀਂ ਪਤਾ ਹੋਣਾ ਵੀ ਕਿੱਲੇ ਦੇ ਵਿੱਚ, ਏਕੜ ਦੇ ਵਿੱਚ ਕਿੰਨੇ ਮਰਲੇ ਹੁੰਦੇ ਆ ਜਾਂ ਕਿੰਨੇ ਗਜ ਹੁੰਦੇ ਆ ਵਿੱਘੇ ਦੇ ਵਿੱਚ। ਸਾਵੇ ਬਣਾਉਣ ਦੀਆਂ ਗੱਲਾਂ ਨੇ। ਆਪਾਂ ਮੈਂ ਇਹ ਕੋਲ ਤੋਂ ਨਹੀਂ ਕਹਿ ਰਿਹਾ ਗੱਲ, ਇਹ ਤੁਸੀਂ ਨਿਗਾਹ ਮਾਰ ਕੇ ਦੇਖੋ। ਕਿਸਾਨਾਂ ਨੂੰ ਕਿਹਾ ਕਿਸਾਨ ਕੁੱਟੇ, ਮਾਸਟਰ ਨੂੰ ਕਹਿੰਦਾ ਮਾਸਟਰ ਕੁੱਟੇ, ਹੁਣ ਕਹਿੰਦਾ ਵਪਾਰੀ ਮੇਰੇ ਭਰਾ ਨੇ। ਕਿਉਂ ਲੁਧਿਆਣੇ ਵਾਲੀ ਇਲੈਕਸ਼ਨ ਆ ਰਹੀ ਹੈ ਨਾ, ਉੱਥੇ ਦੇ ਵਪਾਰੀਆਂ ਤੋਂ ਵੋਟ ਵੀ ਲੈਣੀ ਹੈ ਨਾ, ਪਰ ਵੋਟ ਲੈ ਕੇ ਭਰਾਵੋ ਵਪਾਰੀ ਹੁਣ ਥੋੜਾ ਤੁਸੀਂ ਵੀ ਧਿਆਨ ਰੱਖਿਓ ਤੇ ਤੂੰ ਲੱਗ ਰੱਖੇ, ਵਾਰੀ ਤੁਹਾਡੀ ਆ ਰਹੀ, ਤੁਹਾਡੀ ਅਗਲੀ ਵਾਰ।
ਤੇ ਤੁਸੀਂ ਕਹਿ ਰਹੇ ਹੋ ਕਿ ਡਾਂਗ ਫੇਰੀ ਇਹ ਕਰਿਆ, ਤੁਹਾਨੂੰ ਡਰ ਨਹੀਂ ਹੈਗਾ ਜੀ ਅੱਗੇ ਵੀ ਕੋਈ ਸਖਤੀ ਕਰ ਸਕਦੇ ਨੇ? ਤੁਸੀਂ ਘਰੋਂ ਕਰ ਰਹੇ ਹੋ ਘਰਾਂ ਦਾ, ਅੱਗੇ ਵੀ ਕਹਿ ਰਹੇ ਹੋ ਪ੍ਰੋਗਰਾਮ ਜਾਰੀ ਰਹਿਣਗੇ, ਕੋਈ ਡਰ ਨਹੀਂ ਹੈਗਾ ਤੁਹਾਨੂੰ? ਜੇਲ੍ਹਾਂ 'ਚ ਵੀ ਡੱਕ ਸਕਦੇ ਨੇ, ਹੁਣ ਤਾਂ ਸਾਰਿਆਂ ਨੇ ਸਾਥ ਦਿੱਤਾ, ਤੁਸੀਂ ਆ ਗਏ ਬਾਹਰ।
ਭਰਾਵਾ ਗੱਲ ਹੈ, ਜਿਹੜਾ ਡਰ ਸੀਗਾ ਉਹ ਤਾਂ ਜਦੋਂ ਅਸੀਂ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਸਾਈਡ ਤੇ ਰੱਖ ਕੇ ਚੱਲੇ ਸੀਗੇ। ਇਹਦਾ ਡਰ ਕਾਹਦਾ? ਅਸੀਂ ਕਿਹੜਾ ਕੋਈ ਆਪਣੇ ਲਈ ਹੱਕ ਮੰਗ ਰਹੇ ਨੇ, ਬਸ ਕਿਸਾਨ ਮਜ਼ਦੂਰ ਜਿਹੜਾ ਆਮ ਪਬਲਿਕ ਵਾਸਤੇ ਹੱਕ ਮੰਗ ਰਹੇ ਨੇ। ਜਿਹਦਾ ਕਹਿ ਵੀ ਤੇ ਇਕੱਲਾ ਕਿਸਾਨਾਂ ਦਾ ਹੀ ਭਲਾ ਹੋਣਾ। ਤੁਸੀਂ ਮੈਨੂੰ ਕੋਈ ਛੋਟੀ ਗੱਲ ਦੇਖ ਲਓ, ਇੱਕ ਐਮ ਐਸ ਪੀ ਆਮ ਆਪਾਂ ਨੂੰ ਜੀਰੀ ਤੇ ਕਣਕ ਤੇ ਮਿਲਦੀ ਹੈ, ਕਦੇ ਕਣਕ ਜੀਰੀ ਦੀ ਬਲੈਕ ਸੁਣੀ ਹੈ ਕਦੇ ਹੁੰਦੀ ਹੋਈ? ਬਾਕੀ ਫਸਲਾਂ ਚਾਹੇ ਤੁਸੀਂ ਫਰੂਟ ਲਾ ਲਓ ਜਾਂ ਕੁਛ ਕੋਈ ਹੋਰ ਕੋਈ ਵੀ ਚੀਜ਼ ਲਾ ਲਓ, ਉਹਨਾਂ ਦੇ ਰੇਟ ਕਿੱਥੇ ਗਏ? ਤੁਸੀਂ ਕਿ ਮੈਨੂੰ ਗੱਲ ਦੱਸਿਓ, ਚੌਦਾਂ ਦੇ ਪਹਿਲਾਂ ਮਹਿੰਗਾਈ ਕਿੱਥੇ ਸੀਗੀ ਤੇ ਚੌਦਾਂ ਦੇ ਬਾਅਦ ਫਰੂਟ ਦਾ ਕੀ ਰੇਟ ਹੈ? ਐਗਜ਼ਾਮਪਲ ਤੌਰ ਤੇ ਸੇਬ ਦਾ ਗੱਲ ਕਰ ਲਓ, ਜਿਹੜੇ ਤਿੰਨ ਸੌ ਸੱਤਰ ਤੋੜੀ ਗਈ ਹੈ ਬੀਜੇਪੀ ਵੱਲੋਂ ਵੀ, ਉਹ ਆਪਣੇ ਵਾਸਤੇ ਨਹੀਂ ਤੋੜੀ ਗਈ, ਉਹ ਅਡਾਨੀ ਅੰਬਾਨੀ ਕੋਲ ਤੋੜੀ ਗਈ ਹੈ ਵੀ ਉੱਥੇ ਜਾ ਕੇ ਬਿਜ਼ਨਸ ਕਰਨ। ਹੁਣ ਤੁਸੀਂ ਕਸ਼ਮੀਰ 'ਚ ਪੁੱਛੋ ਜਾ ਕੇ, ਜਿੰਨੇ ਵੀ ਉੱਥੇ ਬਾਗ ਸੀ ਸਾਰੇ ਅਡਾਨੀ ਅੰਬਾਨੀਆਂ ਦਾ ਕਬਜ਼ਾ ਹੋ ਗਿਆ ਜੀ। ਇਹ ਕੁਝ ਹਿਮਾਚਲ 'ਚ ਹੋਇਆ।
ਹੁਣ ਆਉਣ ਵਾਲੇ ਟਾਈਮ 'ਚ ਕੁਝ ਹੋਰ ਵੀ ਹੋਊਗਾ ਜੀ, ਕਿਉਂਕਿ ਟਰੰਪ ਦਾ ਬਿਆਨ ਆਇਆ ਜੀ ਕਿ ਮੋਦੀ ਬਹੁਤ ਚੰਗਾ ਬੰਦਾ ਹੈ, ਮੋਦੀ ਸਾਹਿਬ ਦੇ ਹੱਕ 'ਚ ਬੋਲੇ ਨੇ, ਤੇ ਉਹਨਾਂ ਨੇ ਕਿਹਾ ਹੈ ਜਿਹੜਾ ਟੈਕਸ ਆ, ਇੰਪੋਰਟ 'ਚ ਟੈਕਸ ਜਿਹੜਾ ਲਗਾਇਆ ਵਾ ਉਹ ਘਟਾਇਆ ਜਾਵੇ ਜਾਂ ਬੰਦ ਕੀਤਾ ਜਾਵੇ, ਇਦਾਂ ਦਾ ਕੋਈ ਬਿਆਨ ਆਇਆ। ਫਿਰ ਆਉਣ ਵਾਲੇ ਟਾਈਮ 'ਚ ਕੀ ਹਾਲਾਤ ਹੋਣੇ ਨੇ ਜੀ?
ਦੇਖੋ ਭਰਾ, ਜਿਹੜੀ ਤਾਂ ਤੁਸੀਂ ਗੱਲ ਕਹਿੰਦੇ ਟਰੰਪ ਵਾਲੀ, ਇਹ ਗੱਲ ਆਲਰੇਡੀ ਪਹਿਲਾਂ ਵੀ ਜਦੋਂ ਆਪਾਂ ਧਰਨਾ ਚੱਕਿਆ ਉਸ ਟਾਈਮ ਵੀ ਹੋ ਗਈ ਸੀਗੀ, ਪੰਧੇਰ ਸਾਹਿਬ ਨੇ ਵੀ ਪ੍ਰੈਸ 'ਚ ਵੀ ਰੱਖੀ ਸੀਗੀ। ਹਾਂ, ਇਹ ਚੀਜ਼ਾਂ ਹੈਗੀਆਂ ਨੇ। ਆਪਾਂ ਬਾਕੀ ਟਰੰਪ ਦਾ ਵੀ ਆਪਾਂ ਦੇਖ ਹੀ ਰਹੇ ਹਾਂ ਵਰਲਡ 'ਚ ਕੀ ਹੈ, ਕਿਸ ਤਰ੍ਹਾਂ ਉਹ ਮੁੰਡਿਆਂ ਨੂੰ ਭੇਜ ਰਿਹਾ ਜਾਂ ਕਿਸ ਤਰ੍ਹਾਂ ਉਹ ਟਰੈਪ ਲਾ ਰਿਹਾ ਜਾਂ ਹਰ ਤੇ ਇੱਕ ਵੀ ਜ਼ਬਰਦਸਤੀ ਟੈਕਸ ਲਾ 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 ਕੇ ਉਹ ਕਰ ਰਿਹਾ। ਹਾਂ, ਤੁਹਾਡੀ ਇਹ ਵੀ ਬਹੁਤ ਵੱਡਾ ਖਤਰਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਮੋਦੀ ਉਹਦੇ ਮੂਹਰੇ ਝੁਕਿਆ ਹੋਇਆ ਤੇ ਝੁਕੇਗਾ ਉਹ, ਤੇ ਉਹਨਾਂ ਦੀ ਜੋ ਪਾਲਿਸੀ ਆ ਉਹਨਾਂ ਨੂੰ ਵੀ ਲਾਗੂ ਕਰੇਗਾ ਇੰਡੀਆ 'ਚ।
ਹੁਣ ਆਉਣ ਵਾਲੇ ਟਾਈਮ 'ਚ ਕਿਸਾਨਾਂ ਦਾ ਕੀ ਐਕਸ਼ਨ ਹੋਊਗਾ ਜੀ? ਅੱਜ ਤੱਕ ਘਰਾਂ ਦਾ ਮੰਤਰੀਆਂ ਦੇ ਘਰੋਂ ਸੀਗਾ, ਤੇ ਆਉਣ ਵਾਲੇ ਟਾਈਮ 'ਚ ਕੋਈ ਐਕਸ਼ਨ ਹੋਊਗਾ ਜਾਂ ਫਿਰ ਬਈ ਹੁਣ ਗਰਮੀ ਕਰਕੇ ਕੋਈ ਕਿਸਾਨ ਆਰਾਮ ਕਰਨਗੇ?
ਨਹੀਂ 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 ਭਰਾਵਾ, ਐਕਸ਼ਨ ਤਾਂ ਹੋਏਗਾ। ਇਹ ਹੈ ਵੀ ਅੱਗੇ ਹੁਣ ਹਾੜੀ ਦੀ ਮੌਸਮ ਵੀ ਆ ਗਈ, ਉਹ ਵੀ ਆਲਰੇਡੀ ਦੇਖਣਾ ਪੈਣਾ, ਫਸਲਾਂ ਵੀ ਸਾਂਭਣੀਆਂ ਜ਼ਿਮੀਂਦਾਰਾਂ ਨੇ। ਤੇ ਉਸ ਤੋਂ ਬਾਅਦ ਇਹ ਹੈ ਵੀ ਜੋ ਵੀ ਹੁਣ ਸਾਡੇ ਲੀਡਰ ਸਾਹਿਬਾਨ ਪੰਧੇਰ ਸਾਹਿਬ ਹੋ ਗਏ ਜਾਂ ਸਾਡੀ ਉਹ ਕੇ ਐਮ ਟੀਮ ਹੈ ਜਾਂ ਐਸ ਕੇ ਐਮ ਗੈਰ ਰਾਜਨੀਤਿਕ ਹੈ, ਆਉਣ ਵਾਲੇ ਟਾਈਮ ਦੇ ਵਿੱਚ ਮੀਟਿੰਗਾਂ ਕਰਨਗੇ, ਉਸ ਤੋਂ ਬਾਅਦ ਕੋਈ ਆੜਾ ਡਿਸੀਜਨ ਲਿਆ ਜਾਏਗਾ ਜੀ।
ਡੱਲੇਵਾਲ ਸਾਹਿਬ ਦੀ ਸਿਹਤ ਕਿੱਦਾਂ?
ਡੱਲੇ ਸਾਹਿਬ ਦੀ ਸਿਹਤ ਠੀਕ ਹੈ, ਅੱਗੇ ਨਾਲੋਂ ਤਾਂ ਵਧੀਆ ਜੀ।
ਹੁਣ ਕਿੱਦਾਂ ਉਹਨਾਂ ਦਾ ਜਿਹੜਾ ਭੁੱਖ ਹੜਤਾਲ ਆ ਜਾਰੀ ਰਹੂਗੀ ਜਾਂ ਉਹ ਛੱਡਣਗੇ ਜੀ? ਕਿਉਂਕਿ ਚਰਚਾ ਇਹ ਵੀ ਚੱਲ ਰਹੀ ਆ ਭੁੱਖ ਹੜਤਾਲ ਖਤਮ ਹੋ ਗਈ।
ਦੇਖੋ, ਅਸੀਂ ਵੀ ਤੁਹਾਡੇ ਮਾਧਿਅਮ ਰਾਹੀਂ ਸੁਣਿਆ ਵੀ ਵੀ ਭੁੱਖ ਹੜਤਾਲ ਖਤਮ ਹੋ ਗਈ, ਪਰ ਇਹਦੇ ਲਈ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਐਸ ਕੇ ਐਮ ਵਾਲੇ ਜਾਂ ਨੋਨ ਪੋਲੀਟੀਕਲ ਵਾਲੇ ਦੇ ਸਕਦੇ।
ਬਹੁਤ ਮੀਡੀਆ ਤੇ ਟਰੈਕ ਚੱਲ ਰਿਹਾ ਜੀ। ਧੰਨਵਾਦ ਜੀ। ਹਾਂਜੀ, ਇਹ ਸਨ ਕਿਸਾਨ ਜਿਹੜੇ ਕਹਿ ਰਹੇ ਨੇ ਕਿ ਆਉਣ ਵਾਲੇ ਟਾਈਮ 'ਚ ਜਿਹੜੇ ਇਹ ਸੰਘਰਸ਼ ਨੇ ਇਸੇ ਤਰ੍ਹਾਂ ਜਾਰੀ ਰਹਿਣਗੇ। ਕੀ ਸੰਘਰਸ਼ ਹੁੰਦੇ ਨੇ, ਕਿੱਦਾਂ ਦਾ ਮਾਹੌਲ ਬਣਦਾ ਏ, ਉਹ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਟਿਆਲਾ।